ਬਠਿੰਡਾ ਦੇ ਸਿਵਲ ਹਸਪਤਾਲ ਦੇ ਅੰਦਰ 32 ਲੱਖ ਦੀ ਲਾਗਤ ਨਾਲ ਬਣੇ ਫਿਜ਼ੀਓਥੈਰੇਪੀ ਸੈਂਟਰ ਦੀ ਕੀਤੀ ਗਈ ਅੱਜ ਸ਼ੁਰੂਆਤ ਅਤੇ 40 ਲੱਖ ਦੀਆਂ ਮਸ਼ੀਨਾਂ ਹਜੇ ਹਨ ਪਾਈਪਲਾਈਨ ਦੇ ਵਿੱਚ, ਐਸਐਮਓ ਨੇ ਦਿੱਤੀ ਜਾਣਕਾਰੀ। ਬੁੱਧਵਾਰ ਨੂੰ 11:30 ਵਜੇ ਦੇ ਲਗਭਗ ਬਠਿੰਡਾ ਸਿਵਲ ਹਸਪਤਾਲ ਦੇ ਐਸਐਮਓ ਡਾਕਟਰ ਸਤੀਸ਼ ਜਿੰਦਲ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਬਠਿੰਡਾ ਦੇ ਸਿਵਲ ਹਸਪਤਾਲ ਦੇ ਅੰਦਰ ਜੋ ਫਿਜ਼ੀਓਥੈਰੇਪੀ ਸੈਂਟਰ ਬਣਾਇਆ ਗਿਆ ਹੈ, ਇਸ ਦੇ ਉੱਤੇ 32 ਲੱਖ ਦੀ ਘੱਟੋ ਘੱਟ ਇਹ ਆਪਣਾ ਕੀਮਤ ਦੀ ਲਾਗਤ ਆ ਚੁੱਕੀ ਹੈ ਅਤੇ 40 ਲੱਖ ਦੀਆਂ ਜੋ ਹੋਰ ਮਸ਼ੀਨਾਂ ਹਨ, ਉਹ ਆਉਣ ਵਾਲੇ ਦਿਨਾਂ ਵਿੱਚ ਆ ਜਾਣਗੀਆਂ ਜੋ ਪਾਈਪਲਾਈਨ ਦੇ ਵਿੱਚ ਹਨ। ਇਸੇ ਨੂੰ ਲੈ ਕੇ ਅੱਜ ਬਠਿੰਡਾ ਦੇ ਸਿਵਲ ਹਸਪਤਾਲ ਵਿਖੇ ਸੁਖਮਨੀ ਸਾਹਿਬ ਦੇ ਪਾਠ ਦੇ ਭੋਗ ਪਾਏ ਗਏ, ਜਿਸ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਇੱਥੇ ਲੋਕ ਸ਼ਾਮਲ ਹੋਏ। ਦੇਖਣ ਨੂੰ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਬਠਿੰਡਾ ਦੇ ਸਿਵਲ ਹਸਪਤਾਲ ਦੀਆਂ, ਜਿੱਥੇ ਇੱਕ ਫਿਜ਼ੀਓਥੈਰੇਪੀ ਸੈਂਟਰ ਹੈ ਜੋ ਉਹ ਨਵਾਂ ਬਣਾਇਆ ਗਿਆ ਤੇ ਜਿਸ ਦੇ ਉਦਘਾਟਨ ਮੌਕੇ ਅੱਜ ਸੁਖਮਨੀ ਸਾਹਿਬ ਦੇ ਪਾਠ ਦੇ ਭੋਗ ਪਾਏ ਗਏ। ਇਸ ਮੌਕੇ ਐਸਐਮਓ ਵੱਲੋਂ ਸਾਰੀ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਆਉਣ ਵਾਲੇ ਦਿਨਾਂ ਦੇ ਵਿੱਚ 40 ਲੱਖ ਦੀਆਂ ਮਸ਼ੀਨਾਂ ਹੋਰ ਇਸ ਦੇ ਅੰਦਰ ਆ ਜਾਣਗੀਆਂ ਅਤੇ ਇਹ ਪੰਜਾਬ ਦੇ ਅੰਦਰ ਸਭ ਤੋਂ ਵੱਡਾ ਹਸਪਤਾਲ ਹੋਵੇਗਾ, ਜਿਸ ਦੇ ਵਿੱਚ ਫਿਜ਼ੀਓਥੈਰੇਪੀ ਸੈਂਟਰ ਇਹ ਬਠਿੰਡਾ ਦੇ ਅੰਦਰ ਜੋ ਇਹ ਆਪਣਾ ਖੁੱਲ੍ਹ ਚੁੱਕਾ ਹੈ।
ਸਰ, ਮੇਰਾ ਨਾਮ ਡਾਕਟਰ ਬਲਵਿੰਦਰ ਹੈ, ਮੈਂ ਸੀਨੀਅਰ ਫਿਜ਼ੀਓਥੈਰੇਪਿਸਟ ਹਾਂ ਇੱਧਰ ਔਰ ਮੈਂ 2012 ਵਿੱਚ ਇੱਥੇ ਆਇਆ ਸੀਗਾ ਔਰ ਉਸ ਸਮੇਂ ਇੱਕ ਕਮਰਾ ਸੀਗਾ ਸਾਡੀ ਫਿਜ਼ੀਓਥੈਰੇਪੀ ਦਾ। ਔਰ 13 ਤੋਂ ਬਾਅਦ ਜਿਹੜੇ ਹੈਗਾ ਮੇਰੀ ਡਿਊਟੀ ਜਿਹੜੀ ਹੈਗੀ ਆ ਹੁਣ ਤੱਕ, ਪਿਛਲੇ ਸਾਲ ਤੱਕ ਮੇਰੀ ਡਿਊਟੀ ਸਰਦਾਰ ਪ੍ਰਕਾਸ਼ ਸਿੰਘ ਨਾਲ ਬਾਦਲ ਨਾਲ ਰਹੀ ਸੀ। ਮੈਡੀਕਲ ਟੀਮ ਦੇ ਉੱਥੇ ਮੈਂ ਲਾਸਟ ਦਿਨਾਂ 'ਚ ਇੰਚਾਰਜ ਰਿਹਾ ਸੀਗਾ। ਔਰ ਹੁਣ ਜਦੋਂ ਮੈਂ ਇੱਧਰ ਵਾਪਸ ਆਇਆ ਸੀਗਾ, ਉਸ ਸਮੇਂ ਡਾਕਟਰ ਸਤੀਸ਼ ਸਾਡੇ ਐਸਐਮਓ ਸਾਹਿਬ ਰਹੇ ਸੀਗੇ ਔਰ ਇਹਨਾਂ ਦੀ ਹੈਲਪ ਦੇ ਨਾਲ ਇਹਨਾਂ ਨੇ ਮੈਨੂੰ ਇੱਕ ਗੱਲ ਕਹੀ ਕਿ ਆਪਾਂ ਪੇਸ਼ੈਂਟ ਵੀ ਦੇਖਣੇ ਬਹੁਤ ਵਧੀਆ ਤਰੀਕੇ ਨਾਲ ਔਰ ਪੇਸ਼ੈਂਟ ਵਿੱਚ ਡਿਪਾਰਟਮੈਂਟ ਇਹੋ ਜਿਹਾ ਬਣਾਉਣਾ ਜਿਹੜਾ ਇੰਡੀਆ ਦੇ ਵਿੱਚ ਕਿਤੇ ਵੀ ਨਾ ਹੋਵੇ। ਔਰ ਮੈਂ ਇਹਨਾਂ ਨੂੰ ਵਧਾਈ ਦਿੰਦਾ ਹੈਗਾ। ਸਭ ਤੋਂ ਵੱਧ ਵਧਾਈ ਦੇ ਪਾਤਰ ਡਾਕਟਰ ਸਤੀਸ਼, ਸਾਡੇ ਐਸਐਮਓ ਸਾਹਿਬ ਔਰ ਸੁਧੀਰ ਸਰ ਨੇ ਵੀ ਜਿਨ੍ਹਾਂ ਨੇ ਇੰਨਾ ਵਧੀਆ ਡਿਪਾਰਟਮੈਂਟ ਸਾਡੇ ਇੰਡੀਆ ਲੈਵਲ ਤੇ ਬਣਾਇਆ। ਈਵਨ ਕਿ ਆਪਣੇ ਜਿੰਨੇ ਵੀ ਪੀਜੀਆਈ ਦੇ ਸੰਸਥਾਨ ਹੈਗੇ ਆ ਜਾਂ ਏਮਸ ਦੇ ਸੰਸਥਾਨ ਹੈਗੇ ਆ, ਇੰਨਾ ਵੱਡਾ ਹਾਈਟੈਕ ਡਿਪਾਰਟਮੈਂਟ ਕਿਤੇ ਵੀ ਨਹੀਂ ਹੈ। ਔਰ ਇਹਨਾਂ ਨੇ ਇੱਕ ਗੱਲ ਕਹੀ ਸੀ ਕਿ ਜਿਹੜੀਆਂ ਮਸ਼ੀਨਜ਼ ਵੀ ਆਉਣਗੀਆਂ ਨਾ, ਉਹ ਵੀ ਆਪਣੇ ਫੋਰਨ ਦੀਆਂ ਆਉਣ। ਹੁਣ ਸਾਡੇ ਕੋਲੇ ਜਿਹੜੀਆਂ ਮਸ਼ੀਨ ਅਸੀਂ ਮੰਗਵਾ ਰਹੇ ਹੈਗੇ ਆ, ਉਹ ਸਾਰੀਆਂ USA made ਔਰ ਸਵਿਟਜ਼ਰਲੈਂਡ ਬੇਸ ਜਿਹੜਾ ਮਾਡਲ ਹੈਗੇ ਉਹਨਾਂ ਦਾ, ਹੋਰਲੈਂਡ ਮਾਡਲ ਹੈਗੇ ਆ ਸਰ, ਉਹੀ ਮਸ਼ੀਨਾਂ ਆ ਰਹੀਆਂ ਹੈਗੀਆਂ। ਔਰ ਉਸ ਦੇ ਨਾਲ ਜਿਵੇਂ ਹੁਣ ਸਰ ਵੇਟਿੰਗ ਏਰੀਆ, ਐਸਐਮਓ ਸਾਹਿਬ ਨੇ ਪਹਿਲਾਂ ਹੀ ਤੁਹਾਨੂੰ ਦੱਸਿਆ ਆ ਕਿ ਜਿੰਨਾ ਸਾਡਾ ਵੇਟਿੰਗ ਏਰੀਆ ਹੈਗਾ, ਮਤਲਬ ਪੇਸ਼ੈਂਟ ਨੂੰ ਸਾਨੂੰ ਵੇਟ ਜਿਹੜਾ ਹੈਗਾ ਉੱਥੇ ਕਰਨਗੇ, ਅਸੀਂ ਇੱਕ ਇੱਕ ਕਰਕੇ ਐਂਡ ਵਧੀਆ ਸਹੂਲਤ ਦੇਵਾਂਗੇ ਤਾਂ ਕਿ ਪੂਰਾ ਟਾਈਮ ਲਾ ਕੇ ਪੇਸ਼ੈਂਟ ਨੂੰ ਦਈਏ।
ਇੱਕੋ ਸਮੇਂ 'ਚ ਕਿੰਨੇ ਕੁ ਪੇਸ਼ੈਂਟ?
ਇੱਕ ਸਮੇਂ ਦੇ ਵਿੱਚ ਅਸੀਂ ਹੁਣ ਇੱਥੇ 16 ਪੇਸ਼ੈਂਟ ਇੱਕ ਸਮੇਂ ਵਿੱਚ ਦੇਖਾਂਗੇ ਜੀ।
ਬੜੇ ਸਾਲਾਂ ਤੋਂ ਅਸੀਂ ਇਹ ਦੇਖਦੇ ਸੀ ਕਿ ਜਿਹੜਾ ਫਿਜ਼ੀਓਥੈਰੇਪੀ ਦੇ ਵਿੱਚ ਐਲਡਰਲੀ ਪੇਸ਼ੈਂਟ ਆਉਂਦੇ ਨੇ ਜਾਂ ਕੁਝ ਬੱਚੇ ਜਿਹੜੇ ਸੈਰੀਬਰਲ ਪਾਲਸੀ ਨਾਲ ਆਉਂਦੇ ਨੇ, ਉਹਨਾਂ ਦੀ ਗਿਣਤੀ ਬਹੁਤ ਜ਼ਿਆਦਾ ਸੀ। ਪ੍ਰਾਈਵੇਟ ਦੇ ਵਿੱਚ ਇਹਦਾ ਕਿਉਂਕਿ ਲੰਬਾ ਟਰੀਟਮੈਂਟ ਚੱਲਦਾ, ਮਹੀਨਾ ਮਹੀਨਾ, ਦੋ ਦੋ ਮਹੀਨੇ ਐਕਸਰਸਾਈਜ਼ ਕਰਾਉਣੀ ਪੈਂਦੀ ਸੀ ਤੇ ਉਹਨਾਂ ਦਾ ਖਰਚਾ ਵੀ ਬਹੁਤ ਹੁੰਦਾ ਸੀ ਤੇ ਬੋਦਰੇਸ਼ਨ ਵੀ ਬਹੁਤ ਕਰਨੀ ਪੈਂਦੀ ਸੀ। ਤਾਂ ਬੜੇ ਸਾਲਾਂ ਤੋਂ ਇਹ ਦਿਮਾਗ 'ਚ ਸੀ ਕਿ ਫਿਜ਼ੀਓਥੈਰੇਪੀ ਦੇ ਵਿੱਚ ਜਿੱਥੇ ਸਾਡੇ ਬਜ਼ੁਰਗ ਆਉਂਦੇ ਨੇ ਜਾਂ ਬੱਚੇ ਆਉਂਦੇ ਨੇ, ਜਿਨ੍ਹਾਂ ਨੂੰ ਫਿਜ਼ੀਓਥੈਰੇਪੀ ਦੀ ਐਕਸਰਸਾਈਜ਼ ਨਾਲ ਉਹਨਾਂ ਨੂੰ ਬੜਾ ਚੱਲਦਾ ਫਿਰਦਾ ਤੇ ਤੰਦਰੁਸਤ ਬਣਾਇਆ ਜਾ ਸਕਦਾ ਹੈ, ਤੇ ਇਹਨੂੰ ਕਿਸ ਤਰੀਕੇ ਨਾਲ ਇੰਪਰੂਵ ਕੀਤੀ ਹੈ।
ਬਲਵਿੰਦਰ ਫਿਜ਼ੀਓਥੈਰੇਪਿਸਟ ਸਾਰੇ ਹੀ ਜਾਣਦੇ ਨੇ, ਬੜੇ ਮਸ਼ਹੂਰ ਫਿਜ਼ੀਓਥੈਰੇਪਿਸਟ ਨੇ, ਬਹੁਤ ਹੀ ਵਧੀਆ ਤਰੀਕੇ ਨਾਲ ਕੰਮ ਕਰਦੇ ਨੇ। ਇਹਨਾਂ ਨੇ ਗੱਲ ਕੀਤੀ ਕਿ ਜੇ ਅਸੀਂ ਇਹਨੂੰ ਕਿਸੇ ਤਰੀਕੇ ਨਾਲ ਏਅਰ ਕੰਡੀਸ਼ਨ ਕਰ ਸਕੀਏ, ਵੱਖ-ਵੱਖ ਮਸ਼ੀਨਾਂ ਇੱਥੇ ਲਾ ਸਕੀਏ, ਥੋੜ੍ਹੀ ਪ੍ਰਾਈਵੇਸੀ ਮੇਨਟੇਨ ਕਰ ਸਕੀਏ, ਤਾਂ ਜਿਹੜਾ ਵੀ ਬੰਦਾ ਇੱਥੇ ਆਉਂਦਾ ਉਹਨੂੰ ਇੱਜ਼ਤ ਮਾਣ ਵੀ ਨਾਲ ਮਿਲੇ, ਇਲਾਜ ਦੇ ਨਾਲ ਨਾਲ ਉਹਦਾ ਟਰੀਟਮੈਂਟ ਜਿਹੜਾ ਹੈ ਬੜੇ ਡਿਗਨਿਟੀ ਦੇ ਨਾਲ ਕੀਤਾ ਜਾਵੇ। ਤਾਂ ਹੌਲੀ ਹੌਲੀ ਇਹ ਚੀਜ਼ਾਂ ਨੂੰ ਫਾਰਮੂਲੇਟ ਕੀਤਾ ਗਿਆ ਅਤੇ ਲਗਭਗ 32 ਲੱਖ ਰੁਪਈਆ ਜਿਹੜਾ ਕਿ ਹਸਪਤਾਲ ਦੇ ਯੂਜ਼ਰ ਚਾਰਜ ਦੇ ਵਿੱਚੋਂ ਇਸਤੇਮਾਲ ਕੀਤਾ ਗਿਆ। ਅਤੇ ਇਹਦੇ ਲਈ ਮੈਂ ਰੋਗੀ ਕਲਿਆਣ ਸੰਮਤੀ, ਜਿਹਦੇ ਕਿ MLA Jagroop ਜੀ ਮੈਂਬਰ ਨੇ, DC ਸਾਹਿਬ ਸ਼ੌਕਤ ਪਰੇ ਜੀ ਉਹਦੇ ਮੈਂਬਰ ਸੀ, ਅਤੇ ਉਹਨਾਂ ਦੇ ਅਤੇ ਸਿਵਲ ਸਰਜਨ ਸਰਦਾਰ ਤੇਜਵੰਤ ਢਿੱਲੋਂ ਜੀ, ਉਹਨਾਂ ਸਾਰਿਆਂ ਨੇ ਰਲ ਕੇ ਇਹਨੂੰ ਰੋਗੀ ਕਲਿਆਣ ਸੰਮਤੀ ਦੇ ਵਿੱਚ ਇਹ ਪਾਸ ਕੀਤਾ ਅਤੇ B&R ਨੂੰ, ਜਿਹੜਾ ਡਿਪਾਰਟਮੈਂਟ ਨੂੰ ਇਹਦਾ ਪ੍ਰੋਜੈਕਟ ਦਿੱਤਾ ਗਿਆ, ਜਿਨ੍ਹਾਂ ਨੇ ਸਮੇਂ ਸਿਰ ਇਹਨੂੰ ਪੂਰਾ ਕਰਕੇ ਲਗਭਗ 32 ਕੁ ਲੱਖ ਰੁਪਏ ਦੀ ਕੋਸਟ ਜਿਹੜੀ ਹੈ ਉਹ ਇਹਦੇ ਇਨਫਰਾਸਟਰਕਚਰ 'ਤੇ ਆਈ ਹੈ ਅਤੇ ਲਗਭਗ 40 ਲੱਖ ਰੁਪਏ ਦੀਆਂ ਮਸ਼ੀਨਾਂ ਜਿਹੜੀਆਂ ਨੇ ਉਹ ਪਾਈਪਲਾਈਨ 'ਚ ਨੇ, ਉਹਦਾ ਟੈਂਡਰ ਪ੍ਰੋਸੈਸ ਦੇ ਵਿੱਚ ਹੈ। ਜਲਦੀ ਉਹ ਮਸ਼ੀਨਾਂ ਵੀ ਇੱਥੇ ਆ ਜਾਣਗੀਆਂ। ਅਤੇ ਮੇਰਾ ਖਿਆਲ ਹੈ, ਜਿਵੇਂ ਬਲਵਿੰਦਰ ਨੇ ਪਹਿਲਾਂ ਦੱਸਿਆ, ਕਿ ਇੰਡੀਆ ਭਰ ਦੇ ਵਿੱਚ ਸਰਕਾਰੀ ਸੰਸਥਾਵਾਂ 'ਚੋਂ ਸ਼ਾਇਦ ਇਹ ਸਭ ਤੋਂ ਪਹਿਲਾ ਅਤੇ ਸਭ ਤੋਂ ਵਧੀਆ ਫਿਜ਼ੀਓਥੈਰੇਪੀ ਸੈਂਟਰ ਹੋਏਗਾ, ਜਿੱਥੇ ਸਾਡੇ ਸਾਰੇ ਬਜ਼ੁਰਗਾਂ ਨੂੰ ਅਤੇ ਖਾਸ ਕਰਕੇ ਜਿਹੜੇ ਸੈਰੀਬਰਲ ਪਾਲਸੀ ਦੇ ਬੱਚੇ ਹੈ, ਉਹਨਾਂ ਨੂੰ ਇੱਕ ਬਹੁਤ ਹੀ ਵਧੀਆ ਟਰੀਟਮੈਂਟ ਜਿਹੜਾ ਹੈ ਉਹ ਇੱਥੇ ਬਹੁਤ ਹੀ ਸੁਖਾਵੇਂ ਮਾਹੌਲ ਦੇ ਵਿੱਚ ਮਿਲ ਸਕੇਗਾ। ਇੱਥੇ ਵੇਟਿੰਗ ਏਰੀਆ ਵੀ ਬਣਾਇਆ ਗਿਆ ਜਿਹਦੇ ਵਿੱਚ ਕੁਝ ਲੋਕਾਂ ਨੂੰ ਕਿਉਂਕਿ ਵੇਟ ਕਰਨਾ ਪਏਗਾ ਅਤੇ ਉਹਦੇ ਵਿੱਚ LCD 'ਤੇ ਤਾਂ ਹੀ ਪ੍ਰੋਪਰ ਬੈਠਣ ਦਾ ਇੰਤਜ਼ਾਮ ਕੀਤਾ ਗਿਆ। ਸਾਰਾ ਫਿਜ਼ੀਓਥੈਰੇਪੀ ਜਿਹੜਾ ਉਹ ਏਅਰ ਕੰਡੀਸ਼ਨਡ ਹੈ, ਅਲੱਗ-ਅਲੱਗ ਕੇਬਨ ਬਣਾਏ ਗਏ ਨੇ, ਅਲੱਗ-ਅਲੱਗ ਮਸ਼ੀਨਾਂ ਇੱਥੇ ਲਗਾਈਆਂ ਜਾਣਗੀਆਂ ਤਾਂ ਜੋ ਉਹਨਾਂ ਨੂੰ ਬੈਸਟ ਸਹੂਲਤ ਜਿਹੜੀ ਹੈ ਉਹ ਮਿਲ ਸਕੇ ਅਤੇ ਲੋਕ ਇੱਥੋਂ ਖੁਸ਼ ਹੋ ਕੇ ਜਾ ਸਕਣ। ਸਰਕਾਰ ਦਾ ਜਿਹੜਾ ਮੇਨ ਮੋਟਿਵ ਹੈ ਕਿ ਸਿਹਤ ਦੀ ਪ੍ਰਾਇਓਰਟੀ ਹੈ, ਉਸ ਨੂੰ ਅਸੀਂ ਇੱਕ ਇੱਕ ਸਟੈਪ ਕਹਿ ਲਈਏ ਅੱਗੇ ਲੈ ਕੇ ਜਾ ਰਹੇ ਹਾਂ।
ਹੁਣ ਤੱਕ ਕਿੰਨੀਆਂ ਕੁ ਮਸ਼ੀਨਾਂ ਆ ਚੁੱਕੀਆਂ ਜੀ?
ਅਜੇ ਨਵੀਆਂ ਮਸ਼ੀਨਾਂ ਤਾਂ ਸਾਡੀਆਂ ਟੈਂਡਰ ਦੇ ਵਿੱਚ ਪ੍ਰੋਸੈਸ 'ਚ ਨੇ। ਪਹਿਲਾਂ ਤਾਂ ਪਰਸੋਂ ਟੈਂਡਰ ਆ ਜਾਣਾ ਸੀ, ਪਰ ਕੁਝ ਟੈਕਨੀਕਲ ਇਸ਼ੂ ਉਸ 'ਚ ਆ ਗਿਆ ਅਤੇ ਪੋਸਟਪੋਨ ਹੋ ਗਿਆ। ਅਤੇ ਮੇਰਾ ਖਿਆਲ ਹੈ ਵਿਦ ਨੈਕਸਟ 7-10 ਦਿਨਾਂ ਦੇ ਵਿੱਚ ਜਿਹੜੀਆਂ ਨੇ ਮਸ਼ੀਨਾਂ 20 ਕੁ ਲੱਖ ਰੁਪਏ ਦੀਆਂ, 20 ਕੁ ਲੱਖ ਰੁਪਏ ਦੀਆਂ, ਸ਼ਾਇਦ 20 ਕੁ ਲੱਖ ਰੁਪਏ ਦੀਆਂ ਮਸ਼ੀਨਾਂ ਉਹ ਸਾਡੇ ਜਲਦੀ ਆ ਜਾਣ। ਉਹਦੀ ਅਪਰੂਵਲ ਜਿਹੜੀ ਹੈ ਸਟੇਟ ਤੋਂ ਮਿਲ ਚੁੱਕੀ ਹੈ, ਬਜਟ ਸਾਡੇ ਕੋਲ ਪਿਆ, ਕਿਉਂਕਿ ਯੂਜੇਜ ਚਾਰਜ ਦੇ ਵਿੱਚੋਂ ਹੀ ਜਿਹੜੇ ਮਰੀਜ਼ਾਂ ਤੋਂ ਅਸੀਂ 10-10 ਰੁਪਏ, 20 ਰੁਪਏ ਹਸਪਤਾਲ ਦੇ ਵਿੱਚ ਇਕੱਠੇ ਹੁੰਦੇ ਨੇ ਜਾਂ ਆਯੁਸ਼ਮਾਨ ਦੇ ਪੈਸੇ ਆਉਂਦੇ ਨੇ, ਉਸੇ ਦੇ ਵਿੱਚੋਂ ਇਹ ਸਹੂਲਤ ਦਿੱਤੀ ਗਈ ਹੈ। ਅਤੇ ਇਹ ਜਿਹੜਾ ਅੱਜ ਨੇਪਰੇ ਚੜ੍ਹਿਆ, ਇਹਦੇ ਲਈ ਸਾਨੂੰ ਬਹੁਤ ਖੁਸ਼ੀ ਹੈ। ਅਤੇ ਅਸੀਂ ਸਾਰੇ ਟੀਮ ਵਰਕ ਦਾ, ਚਾਹੇ ਉਹ ਸਾਡੇ DMC ਦਫ਼ਤਰ ਹੋਣ, ਚਾਹੇ ਸਾਡੇ ਸਿਵਲ ਸਰਜਨ ਸਾਹਿਬ ਹੋਣ, ਸਾਡਾ ਮੈਟਰਨ ਅਤੇ ਨਰਸਿੰਗ ਸਿਸਟਰ ਹੋਵੇ, ਫਿਜ਼ੀਓਥੈਰੇਪੀ ਦਾ ਹੋਵੇ, ਸਾਰਿਆਂ ਦਾ ਟੀਮ ਵਰਕ ਸੀ। ਅਤੇ ਸਭ ਤੋਂ ਵੱਡਾ B&R ਜਿਨ੍ਹਾਂ ਨੇ ਇਹਨੂੰ ਸਾਨੂੰ ਨੇਪਰੇ ਚੜ੍ਹਾਉਣ ਦੇ ਵਿੱਚ ਵਧੀਆ ਤਰੀਕੇ ਨਾਲ ਬਣਾਉਣ ਦੇ ਵਿੱਚ ਸਾਡੀ ਮਦਦ ਕੀਤੀ।